ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਛੇਵੀਂ, ਵਿਸ਼ਾ ਸਾਇੰਸ, ਅਧਿਆਇ ਨੰਬਰ 10, ਗਤੀ ਅਤੇ ਦੂਰੀਆਂ ਦਾ ਮਾਪਣ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਪ੍ਰਸ਼ਨ ਨੰਬਰ 1, ਖਾਲੀ ਸਥਾਨਾਂ ਦੀ ਪੂਰਤੀ ਕਰੋ। ਊੜਾ, 1 ਮੀਟਰ ਵਿੱਚ ਡੈਸ਼ ਮੀਟਰ ਹੁੰਦੇ ਹਨ। ਉੱਤਰ ਹੈਗਾ 100। ਆੜਾ, 5 ਕਿਲੋਮੀਟਰ ਵਿੱਚ ਡੈਸ਼ ਮੀਟਰ ਹੁੰਦੇ ਹਨ। ਉੱਤਰ ਹੈਗਾ 5000। ਈੜੀ, ਝੂਲੇ ਉੱਤੇ ਕਿਸੇ ਬੱਚੇ ਦੀ ਗਤੀ ਡੈਸ਼ ਹੁੰਦੀ ਹੈ। ਉੱਤਰ ਹੈਗਾ ਆਵਰਤੀ ਗਤੀ। ਸੱਸਾ, ਕਿਸੇ ਸਿਲਾਈ ਮਸ਼ੀਨ ਦੀ ਸੂਈ ਦੀ ਗਤੀ ਡੈਸ਼ ਹੁੰਦੀ ਹੈ। ਉੱਤਰ ਹੈਗਾ ਆਵਰਤੀ ਗਤੀ। ਹਾਹਾ, ਕਿਸੇ ਸਾਈਕਲ ਦੇ ਪਹੀਏ ਦੀ ਗਤੀ ਡੈਸ਼ ਹੁੰਦੀ ਹੈ। ਉੱਤਰ ਹੈਗਾ ਚੱਕਰਕਾਰ। ਸਹੀ ਜਾਂ ਗਲਤ ਲਿਖੋ। ਨੰਬਰ 1, ਗਿੱਠ ਜਾਂ ਕਦਮ ਮਾਪਣ ਦੀਆਂ ਮਿਆਰੀਆਂ ਇਕਾਈਆਂ ਹਨ। ਉੱਤਰ ਹੈਗਾ ਗਲਤ। ਨੰਬਰ 2, ਲੰਬਾਈ ਦੀ ਮਾਨਕ ਇਕਾਈ ਮੀਟਰ ਹੈ। ਉੱਤਰ ਹੈਗਾ ਸਹੀ। ਅੱਗੇ ਨੰਬਰ 3, ਰੇਲ ਗੱਡੀ ਦੀ ਪਟੜੀ 'ਤੇ ਗਤੀ ਸਰਲ ਰੇਖਾ ਗਤੀ ਦੀ ਉਦਾਹਰਨ ਹੈ। ਉੱਤਰ ਹੈਗਾ ਸਹੀ। ਨੰਬਰ 4, ਬਾਕਰ ਰੇਖਾ ਦੀ ਲੰਬਾਈ ਮੀਟਰ ਸਕੇਲ ਨਾਲ ਸਿੱਧੇ ਹੀ ਨਹੀਂ ਮਾਪੀ ਜਾ ਸਕਦੀ। ਉੱਤਰ ਹੈਗਾ ਸਹੀ। ਨੰਬਰ 5, ਘੜੀ ਦੀਆਂ ਸੂਈਆਂ ਦੀ ਗਤੀ ਚੱਕਰਾਕਾਰ ਗਤੀ ਦੀਆਂ ਉਦਾਹਰਨਾਂ ਹਨ। ਉੱਤਰ ਹੈਗਾ ਸਹੀ। ਅੱਗੇ ਨੰਬਰ 3, ਸਹੀ ਮਿਲਾਣ। ਊੜਾ ਆੜਾ। ਊੜਾ ਮੀਟਰ, ਇਹਦਾ ਮਿਲਾਣ ਹੈਗਾ ਕਾਲਮ ਆੜਾ 'ਚ। ਨੰਬਰ 2 ਲੰਬਾਈ। ਆੜਾ ਚੱਕਰਾਕਾਰ ਗਤੀ, ਇਹਦਾ ਮਿਲਾਣ ਹੈਗਾ ਨੰਬਰ 4 ਘੜੀ ਦੀਆਂ ਸੂਈਆਂ। ਈੜੀ 1 ਕਿਲੋਮੀਟਰ, ਇਹਦਾ ਮਿਲਾਣ ਹੈਗਾ ਨੰਬਰ 5 1000 ਮੀਟਰ। ਸੱਸਾ ਰੇਲ ਗੱਡੀ ਪਟੜੀ ਉੱਪਰ, ਇਹਦਾ ਮਿਲਾਣ ਹੈਗਾ ਨੰਬਰ 3 ਸਰਲ ਰੇਖਾ ਗਤੀ। ਹਾਹਾ ਝੂਲਾ, ਇਹਦਾ ਮਿਲਾਣ ਹੈਗਾ ਨੰਬਰ 1 ਆਵਰਤੀ ਗਤੀ। ਨੰਬਰ 4, ਸਹੀ ਉੱਤਰ ਦੀ ਚੋਣ ਕਰੋ। ਨੰਬਰ 1, ਮੋਟਰ ਵਾਹਨਾਂ ਦੁਆਰਾ ਤੈਅ ਕੀਤੀ ਦੂਰੀ ਮਾਪਣ ਲਈ ਹੇਠ ਲਿਖੀਆਂ ਵਿੱਚੋਂ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਊੜਾ ਸਪੀਡੋਮੀਟਰ, ਆੜਾ ਓਡੋਮੀਟਰ, ਈੜੀ ਥਰਮਾਮੀਟਰ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਉੱਤਰ ਹੈਗਾ ਆੜਾ ਓਡੋਮੀਟਰ। ਨੰਬਰ 2, ਇੱਕ ਵਿਦਿਆਰਥੀ ਇੱਕ ਇੱਟ ਦਾ ਮਾਪ ਲੈਣਾ ਚਾਹੁੰਦਾ ਹੈ। ਉਸ ਨੂੰ ਹੇਠਾਂ ਲਿਖੀਆਂ ਵਿੱਚੋਂ ਕਿਹੜੀ ਮਿਆਰੀ ਇਕਾਈ ਦੀ ਵਰਤੋਂ ਕਰਨੀ ਚਾਹੀਦੀ ਹੈ? ਊੜਾ ਕਿਲੋਮੀਟਰ, ਆੜਾ ਮੀਟਰ, ਈੜੀ ਸੈਂਟੀਮੀਟਰ, ਸੱਸਾ ਗਿੱਠ। ਉੱਤਰ ਹੈਗਾ ਈੜੀ ਸੈਂਟੀਮੀਟਰ।
ਨੰਬਰ 3, ਚੱਲਦੇ ਹੋਏ ਪੱਖੇ ਦੇ ਪਰਾਂ ਦੀ ਗਤੀ ਡੈਸ਼ ਗਤੀ ਹੁੰਦੀ ਹੈ। ਊੜਾ ਚੱਕਰਕਾਰ ਗਤੀ, ਆੜਾ ਸਰਲ ਰੇਖਾ ਗਤੀ, ਈੜੀ ਊੜਾ ਅਤੇ ਆੜਾ ਦੋਵੇਂ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਉੱਤਰ ਹੈਗਾ ਊੜਾ ਚੱਕਰਾਕਾਰ ਗਤੀ। ਨੰਬਰ 4, ਹੇਠ ਲਿਖਿਆਂ ਵਿੱਚੋਂ ਕਿਹੜਾ ਗਲਤ ਹੈ? ਊੜਾ 1000 ਮੀਟਰ ਬਰਾਬਰ 1 ਕਿਲੋਮੀਟਰ, ਆੜਾ 100 ਮਿਲੀਮੀਟਰ ਬਰਾਬਰ 1 ਸੈਂਟੀਮੀਟਰ, ਈੜੀ 100 ਸੈਂਟੀਮੀਟਰ ਬਰਾਬਰ ਮੀਟਰ, ਸੱਸਾ 10 ਮਿਲੀਮੀਟਰ ਬਰਾਬਰ 1 ਸੈਂਟੀਮੀਟਰ। ਉੱਤਰ ਹੈਗਾ ਆੜਾ 100 ਮਿਲੀਮੀਟਰ ਬਰਾਬਰ 1 ਸੈਂਟੀਮੀਟਰ। ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ 1, ਆਵਾਜਾਈ ਦੇ ਕੋਈ ਦੋ ਸਾਧਨਾਂ ਦੇ ਨਾਂ ਲਿਖੋ। ਉੱਤਰ ਨੰਬਰ 1 ਬੱਸ, ਨੰਬਰ 2 ਕਾਰ। ਪ੍ਰਸ਼ਨ ਨੰਬਰ 2, ਆਵਰਤੀ ਗਤੀ ਦੇ ਦੋ ਉਦਾਹਰਨ ਲਿਖੋ। ਉੱਤਰ ਆਵਰਤੀ ਗਤੀ ਦੇ ਉਦਾਹਰਨ ਨੰਬਰ 1 ਘੜੀ ਪੈਂਡੂਲਮ ਦੀ ਗਤੀ, ਨੰਬਰ 2 ਝੂਲੇ ਦੀ ਗਤੀ। ਪ੍ਰਸ਼ਨ ਨੰਬਰ 3, ਚੱਲਦੀ ਹੋਈ ਸਿਲਾਈ ਮਸ਼ੀਨ ਵਿੱਚ ਦੇਖਿਆ ਜਾ ਸਕਦੀਆਂ ਗਤੀਆਂ ਦੀਆਂ ਕਿਸਮਾਂ ਦੇ ਨਾਂ ਲਿਖੋ। ਉੱਤਰ ਨੰਬਰ 1, ਜਦੋਂ ਮਸ਼ੀਨ ਚੱਲਦੀ ਹੈ ਤਾਂ ਇਸ ਦਾ ਪਹੀਆ ਚੱਕਰਾਕਾਰ ਗਤੀ ਕਰਦਾ ਹੈ। ਨੰਬਰ 2, ਇਸ ਦੀ ਸੂਈ ਆਵਰਤੀ ਗਤੀ ਕਰਦੀ ਹੈ। ਨੰਬਰ 3, ਜੋ ਕੱਪੜਾ ਸੀਤਾ ਜਾ ਰਿਹਾ ਹੈ ਉਹ ਸਰਲ ਰੇਖੀ ਗਤੀ ਵਿੱਚ ਹੁੰਦਾ ਹੈ। ਅੱਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ 1, ਦੂਰੀ ਕੀ ਹੈ? ਉੱਤਰ ਦੂਰੀ ਦੋ ਬਿੰਦੂਆਂ ਵਿਚਕਾਰਲੀ ਵਿੱਥ ਦਾ ਮਾਪ ਦੂਰੀ ਅਖਵਾਉਂਦਾ ਹੈ। ਇਹ ਇੱਕ ਪ੍ਰਕਾਰ ਦੀ ਲੰਬਾਈ ਹੈ ਅਤੇ ਇਸ ਦੀ SI ਇਕਾਈ ਮੀਟਰ ਹੈ। ਪ੍ਰਸ਼ਨ ਨੰਬਰ 2, ਹੇਠ ਲਿਖੀਆਂ ਲੰਬਾਈਆਂ ਨੂੰ ਵਾਧੇ ਕ੍ਰਮ ਵਿੱਚ ਲਿਖੋ। 1 ਮੀਟਰ, 1 ਸੈਂਟੀਮੀਟਰ, 1 ਕਿਲੋਮੀਟਰ, 1 ਮਿਲੀਮੀਟਰ। ਉੱਤਰ ਲੰਬਾਈ ਦਾ ਵਧਣਾ ਕ੍ਰਮ ਵਾਧਾ ਕ੍ਰਮ ਨੰਬਰ 1 ਮਿਲੀਮੀਟਰ, 1 ਸੈਂਟੀਮੀਟਰ, 1 ਮੀਟਰ, 1 ਕਿਲੋਮੀਟਰ। ਪ੍ਰਸ਼ਨ ਨੰਬਰ 3, ਅਮਨ ਦੇ ਘਰ ਅਤੇ ਸਕੂਲ ਵਿਚਲੀ ਦੂਰੀ 3250 ਮੀਟਰ ਹੈ। ਇਸ ਦੂਰੀ ਨੂੰ ਕਿਲੋਮੀਟਰਾਂ ਵਿੱਚ ਦਰਸਾਓ। ਹੱਲ। ਅਮਨ ਦੇ ਘਰ ਅਤੇ ਸਕੂਲ ਵਿਚਲੀ ਦੂਰੀ 3250 ਮੀਟਰ ਬਰਾਬਰ 3250 ਬਟੇ 1000 ਕਿਲੋਮੀਟਰ। 1 ਕਿਲੋਮੀਟਰ ਬਰਾਬਰ 1000 ਮੀਟਰ, 3.250 ਕਿਲੋਮੀਟਰ। ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ 1, ਕਿਸੇ ਵਸਤੂ ਦੀ ਲੰਬਾਈ ਜਾਂ ਚੌੜਾਈ ਦਾ ਮਾਪ ਕਰਦੇ ਸਮੇਂ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ? ਵਰਣਨ ਕਰੋ। ਉੱਤਰ ਕਿਸੇ ਵਸਤੂ ਦੀ ਲੰਬਾਈ ਜਾਂ ਚੌੜਾਈ ਮਾਪਦੇ ਸਮੇਂ ਹੇਠ ਲਿਖੀਆਂ ਗੱਲਾਂ ਸਾਵਧਾਨੀ ਵਰਤਣੀਆਂ ਚਾਹੀਦੀਆਂ ਹਨ।
ਨੰਬਰ 1, ਮੰਨ ਲਓ ਤੁਸੀਂ ਇੱਕ ਗੱਤੇ ਦੇ ਡੱਬੇ ਦੀ ਲੰਬਾਈ ਜਾਂ ਚੌੜਾਈ ਮਾਪਣਾ ਚਾਹੁੰਦੇ ਹੋ। ਇਸ ਦੇ ਲਈ ਇੱਕ ਸਕੇਲ ਜਾਂ ਮਾਪਕ ਪੈਮਾਨਾ ਲੈ ਕੇ ਵਸਤੂ ਦੀ ਲੰਬਾਈ ਦੀ ਦਿਸ਼ਾ ਵਿੱਚ ਜ਼ੀਰੋ ਪੜਤ ਰੀਡਿੰਗ ਨੂੰ ਡੱਬੇ ਦੇ ਇੱਕ ਕਿਨਾਰੇ 'ਤੇ ਲਗਾ ਕੇ ਰੱਖੋ ਅਤੇ ਡੱਬੇ ਦੇ ਦੂਜੇ ਸਿਰੇ ਦਾ ਕਿਨਾਰਾ ਸਕੇਲ ਦੀ ਕਿਸੇ ਪਰਤ ਉੱਪਰ ਹੈ, ਪਤਾ ਕਰੋ। ਧਿਆਨਯੋਗ ਗੱਲ ਹੈ ਕਿ ਸਕੇਲ ਡੱਬੇ ਦੀ ਲੰਬਾਈ ਦੇ ਸਮਾਂਤਰ ਰਹੇ, ਜਿਵੇਂ ਚਿੱਤਰ ਊੜਾ ਵਿੱਚ ਦਰਸਾਇਆ ਗਿਆ ਹੈ। ਨੰਬਰ 2, ਕਈ ਵਾਰ ਸਕੇਲ ਜਾਂ ਮਾਪਕ ਪੈਮਾਨੇ ਦਾ ਸਿਰਾ ਟੁੱਟਿਆ ਭਰਿਆ ਹੋਇਆ ਹੁੰਦਾ ਹੈ। ਇਸ ਹਾਲਤ ਵਿੱਚ ਸਕੇਲ ਦੀ ਕੋਈ ਅਗਲੀ ਸਪੱਸ਼ਟ ਪੂਰਨ ਅੰਕ, ਜਿਵੇਂ ਕਿ 1.0 ਜਾਂ 2.0 ਦੀ ਵਰਤੋਂ ਪਹਿਲੀ ਪੜਤ ਵਜੋਂ ਕਰਨੀ ਚਾਹੀਦੀ ਹੈ। ਹੁਣ ਡੱਬੇ ਦੇ ਦੂਸਰੇ ਕਿਨਾਰੇ ਵਾਲੀ ਪੜਤ ਨੋਟ ਕਰੋ, ਜਿਵੇਂ ਚਿੱਤਰ ਏ ਵਿੱਚ ਵਿਖਾਇਆ ਗਿਆ ਹੈ। ਇਸ ਹਾਲਤ ਵਿੱਚ ਤੁਹਾਨੂੰ ਦੂਸਰੇ ਸਿਰੇ ਦੀ ਪੜਤ ਵਿੱਚ ਇਸ ਪੂਰਨ ਅੰਕ ਨੂੰ ਘਟਾ ਕੇ ਲੰਬਾਈ ਪਤਾ ਕਰ ਲੈਣੀ ਚਾਹੀਦੀ ਹੈ। ਆ ਬੱਚਿਓ, ਤੁਸੀਂ ਚਿੱਤਰ ਦੇਖ ਸਕਦੇ ਹੋ, ਊੜਾ, ਆੜਾ, ਈੜੀ। ਉਦਾਹਰਨ ਲਈ ਚਿੱਤਰ ਈੜੀ ਵਿੱਚ ਪਹਿਲੇ ਸਿਰੇ ਦੀ ਪੜਤ 1.0 ਹੈ ਅਤੇ ਡੱਬੇ ਦੇ ਦੂਸਰੇ ਸਿਰੇ ਦੀ ਪੜਤ 10.2 ਹੈ। ਇਸ ਲਈ ਡੱਬੇ ਦੀ ਲੰਬਾਈ ਦਾ ਸਹੀ ਮਾਪ 10.2 ਮਾਈਨਸ 1.0 ਬਰਾਬਰ 9.2 ਸੈਂਟੀਮੀਟਰ ਹੋਵੇਗਾ। ਨੰਬਰ 3, ਮਾਪ ਲੈਣ ਲਈ ਅੱਖ ਦੀ ਸਹੀ ਸਥਿਤੀ ਵੀ ਮਹੱਤਵਪੂਰਨ ਹੁੰਦੀ ਹੈ। ਤੁਹਾਡੀ ਅੱਖ ਨੇ ਜਿਸ ਬਿੰਦੂ ਦੀ ਆਈ ਪੜਤ ਨੋਟ ਕਰਨੀ ਹੋਵੇ, ਤੁਹਾਡੀ ਅੱਖ ਉਸ ਬਿੰਦੂ ਦੇ ਬਿਲਕੁਲ ਸਾਹਮਣੇ ਹੋਣੀ ਚਾਹੀਦੀ ਹੈ। ਆੜਾ ਵਿੱਚ ਅੱਖ ਦੀ ਸਥਿਤੀ ਬਿਲਕੁਲ ਸਹੀ ਹੈ। ਹੋਰਨਾਂ ਸਥਿਤੀਆਂ ਊੜਾ ਅਤੇ ਈੜੀ ਵਿੱਚ ਅੱਖ ਦੀ ਸਥਿਤੀ ਗਲਤ ਹੈ ਅਤੇ ਇਹਨਾਂ ਸਥਿਤੀਆਂ ਵਿੱਚ ਲਈ ਗਈ ਪੜਤ ਭਿੰਨ ਹੋਵੇਗੀ। ਪ੍ਰਸ਼ਨ ਨੰਬਰ 2, ਗਤੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਹਰੇਕ ਦੀ ਉਦਾਹਰਨ ਦਿਓ। ਉੱਤਰ, ਗਤੀ ਦੀਆਂ ਕਿਸਮਾਂ। ਗਤੀ ਦੀਆਂ ਵੱਖ-ਵੱਖ ਕਿਸਮਾਂ ਹਨ। ਰੋਜ਼ਾਨਾ ਦੇ ਜੀਵਨ ਵਿੱਚ ਹੇਠ ਲਿਖੀਆਂ ਗਤੀ ਦੀਆਂ ਕਿਸਮਾਂ ਦਿਖਾਈ ਦਿੰਦੀਆਂ ਹਨ। ਨੰਬਰ 1, ਸਰਲ ਰੇਖੀ ਗਤੀ। ਜੇਕਰ ਕੋਈ ਵਸਤੂ ਇੱਕ ਸਰਲ ਰੇਖਾ ਵਿੱਚ ਗਤੀ ਕਰਦੀ ਹੈ, ਤਾਂ ਉਸ ਵਸਤੂ ਦੀ ਗਤੀ ਨੂੰ ਸਰਲ ਰੇਖੀ ਗਤੀ ਕਿਹਾ ਜਾਂਦਾ ਹੈ। ਉਦਾਹਰਨ ਨੰਬਰ 1, ਸਿੱਧੀ ਸੜਕ 'ਤੇ ਕਾਰ ਜਾਂ ਬੱਸ ਦੀ ਗਤੀ। ਨੰਬਰ 2, ਰੇਲ ਗੱਡੀ ਦੀ ਪਟੜੀ ਉੱਪਰ ਗਤੀ। ਨੰਬਰ 3, ਸਿੱਧੇ ਟਰੈਕ ਉੱਪਰ ਭੱਜਦੇ ਹੋਏ ਖਿਡਾਰੀ ਦੀ ਗਤੀ। ਨੰਬਰ 2, ਚੱਕਰਾਕਾਰ ਗਤੀ। ਜੇਕਰ ਕੋਈ ਵਸਤੂ ਚੱਕਰਾਕਾਰ ਪਥ ਵਿੱਚ ਗਤੀ ਕਰਦੀ ਹੈ, ਤਾਂ ਉਸ ਵਸਤੂ ਦੀ ਗਤੀ ਚੱਕਰਾਕਾਰ ਗਤੀ ਅਖਵਾਉਂਦੀ ਹੈ। ਉਦਾਹਰਨ ਨੰਬਰ 1, ਘੜੀ ਦੀਆਂ ਸੂਈਆਂ ਦੀ ਗਤੀ। ਨੰਬਰ 2, ਪੱਖੇ ਦੇ ਬਲੇਡਾਂ ਪਰਾਂ ਦੀ ਗਤੀ। ਨੰਬਰ 3, ਪੱਥਰ ਨੂੰ ਧਾਗੇ ਨਾਲ ਬੰਨ੍ਹ ਕੇ ਘੁਮਾਉਣ ਨਾਲ ਪੱਥਰ ਦੀ ਗਤੀ। ਨੰਬਰ 3, ਆਵਰਤੀ ਗਤੀ। ਜਦੋਂ ਕੋਈ ਵਸਤੂ ਆਪਣੀ ਗਤੀ ਇੱਕ ਨਿਸ਼ਚਿਤ ਸਮੇਂ ਬਾਅਦ ਦੁਹਰਾਉਂਦੀ ਹੈ, ਤਾਂ ਉਸ ਵਸਤੂ ਦੀ ਗਤੀ ਆਵਰਤੀ ਗਤੀ ਅਖਵਾਉਂਦੀ ਹੈ।
ਉਦਾਹਰਨ ਹੈਗੀ ਹੈ, ਨੰਬਰ 1 ਪੀਂਘ ਦੀ ਗਤੀ, ਨੰਬਰ 2 ਪੈਂਡੂਲਮ ਦੀ ਗਤੀ, ਨੰਬਰ 3 ਸਿਲਾਈ ਮਸ਼ੀਨ ਦੀ ਸੂਈ ਦੀ ਉੱਪਰ ਹੇਠਾਂ ਵੱਲ ਗਤੀ। ਪ੍ਰਸ਼ਨ ਨੰਬਰ 3, ਕਿਸੇ ਵਕਰ ਰੇਖਾ ਦੀ ਲੰਬਾਈ ਮਾਪਣ ਲਈ ਕਿਰਿਆ ਦਾ ਵਰਣਨ ਕਰੋ। ਉੱਤਰ, ਵਕਰ ਰੇਖਾ ਦੀ ਲੰਬਾਈ ਮਾਪਣਾ। ਕਿਸੇ ਵਕਰ ਰੇਖਾ ਦੀ ਲੰਬਾਈ ਤਾਗੇ ਅਤੇ ਸਕੇਲ ਦੁਆਰਾ ਮਾਪੀ ਜਾ ਸਕਦੀ ਹੈ। ਵਿਧੀ: ਜਿਸ ਵਕਰ ਰੇਖਾ ਦੀ ਲੰਬਾਈ ਮਾਪਣੀ ਹੈ, ਉਸ ਦੇ ਇੱਕ ਸਿਰੇ 'ਤੇ ਚਿੰਨ੍ਹ A ਅਤੇ ਦੂਸਰੇ ਸਿਰੇ ਉੱਪਰ ਚਿੰਨ੍ਹ B ਲਗਾਓ, ਜਿਵੇਂ ਕਿ ਚਿੱਤਰ ਵਿੱਚ ਵਿਖਾਇਆ ਗਿਆ ਹੈ। ਹੁਣ A ਤੋਂ B ਤੱਕ ਵਕਰ ਰੇਖਾ ਦੀ ਲੰਬਾਈ ਮਾਪਣ ਲਈ ਇੱਕ ਤਾਗਾ ਲਓ। ਇਸ ਤਾਗੇ ਦੇ ਇੱਕ ਸਿਰੇ ਗੰਢ ਮਾਰ ਦਿਓ। ਇਸ ਗੰਢ ਨੂੰ ਬਿੰਦੂ A 'ਤੇ ਰੱਖੋ। ਆਪਣੇ ਅੰਗੂਠੇ ਦੀ ਸਹਾਇਤਾ ਨਾਲ ਤਾਗੇ ਨੂੰ ਤਣਿਆ ਰੱਖਦੇ ਹੋਏ ਵਕਰ ਰੇਖਾ ਦੇ ਉੱਪਰ ਰੱਖਦੇ ਹੋਏ ਦੂਜੇ ਹੱਥ ਦੀ ਮਦਦ ਨਾਲ ਬਾਕੀ ਤਾਗੇ ਨੂੰ ਅੱਗੇ ਰੇਖਾ 'ਤੇ ਰੱਖਦੇ ਹੋਏ ਬਿੰਦੂ B ਤੱਕ ਪਹੁੰਚਾਉਣ ਤੱਕ ਇਸ ਕਿਰਿਆ ਨੂੰ ਦੁਹਰਾਓ। ਜਿੱਥੇ ਤਾਗਾ ਬਿੰਦੂ B ਨੂੰ ਛੂੰਹਦਾ ਹੈ, ਉੱਥੇ ਤਾਗੇ ਨੂੰ ਗੰਢ ਮਾਰ ਦਿਓ। ਹੁਣ ਦੋਨੋਂ ਗੰਢਾਂ ਦੀ ਵਿਚਕਾਰਲੀ ਦੂਰੀ ਨੂੰ ਸਕੇਲ ਦੀ ਸਹਾਇਤਾ ਨਾਲ ਮਾਪ ਲਓ। ਇਹ ਲੰਬਾਈ ਉਸ ਵਕਰ ਰੇਖਾ AB ਦੀ ਲੰਬਾਈ ਹੋਵੇਗੀ। ਪ੍ਰਸ਼ਨ ਨੰਬਰ 4, ਗਿੱਠ ਜਾਂ ਕਦਮਾਂ ਦੀ ਲੰਬਾਈ ਨੂੰ ਮਾਪਣ ਦੀ ਮਾਨਕ ਇਕਾਈ ਦੇ ਤੌਰ 'ਤੇ ਕਿਉਂ ਨਹੀਂ ਵਰਤਿਆ ਜਾ ਸਕਦਾ? ਉੱਤਰ, ਇੱਕ ਹੀ ਲੰਬਾਈ ਨੂੰ ਗਿੱਠ ਜਾਂ ਕਦਮਾਂ ਦੀ ਲੰਬਾਈ ਨਾਲ ਵੱਖ-ਵੱਖ ਵਿਅਕਤੀਆਂ ਦੁਆਰਾ ਮਾਪਣ ਨਾਲ ਵੱਖ-ਵੱਖ ਨਤੀਜੇ ਪ੍ਰਾਪਤ ਹੋਣਗੇ, ਕਿਉਂਕਿ ਵੱਖ-ਵੱਖ ਵਿਅਕਤੀਆਂ ਦੀਆਂ ਗਿੱਠਾਂ ਅਤੇ ਕਦਮਾਂ ਦੀਆਂ ਲੰਬਾਈਆਂ ਵੱਖ-ਵੱਖ ਹੁੰਦੀਆਂ ਹਨ। ਇਸ ਤੋਂ ਇਲਾਵਾ ਜੇਕਰ ਤੁਸੀਂ ਕੋਈ ਲੰਬਾਈ ਆਪਣੀ ਹੀ ਗਿੱਠ ਜਾਂ ਕਦਮ ਨਾਲ ਮਾਪ ਕੇ ਕਿਸੇ ਦੂਸਰੇ ਵਿਅਕਤੀ ਨੂੰ ਦੱਸਦੇ ਹੋ, ਤਾਂ ਉਹ ਅਸਲ ਲੰਬਾਈ ਬਾਰੇ ਨਹੀਂ ਸਮਝ ਪਾਉਣਗੇ, ਕਿਉਂਕਿ ਤੁਹਾਡੀ ਗਿੱਠ ਜਾਂ ਕਦਮ ਦੀ ਲੰਬਾਈ ਬਾਰੇ ਉਹ ਨਹੀਂ ਜਾਣਦੇ ਹਨ। ਇਸ ਲਈ ਮਾਪਣ ਵਾਸਤੇ ਮਿਆਰੀ ਲੰਬਾਈ ਹੋਣੀ ਚਾਹੀਦੀ ਹੈ, ਜੋ ਇੱਕ ਵਿਅਕਤੀ ਦੂਜੇ ਵਿਅਕਤੀ ਤੱਕ ਨਾ ਬਦਲੇ। ਇਸ ਲਈ ਗਿੱਠ ਜਾਂ ਕਦਮ ਦੀ ਲੰਬਾਈ ਨੂੰ ਮਾਪਣ ਦੇ ਮਾਨਕ ਦੇ ਤੌਰ 'ਤੇ ਨਹੀਂ ਵਰਤਿਆ ਜਾ ਸਕਦਾ। ਧੰਨਵਾਦ।